ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨੂੰ ਵਾਹ ਕਿਹਾ ਗਿਆ ਹੈ। ਵਾਹ ਦਾ ਅਰਥ ਹੈ ਧੰਨ, ਫਾਰਸੀ ਸ਼ਬਦ ਹੈ। ਖਾਲਸਾ ਗੁਰੂ ਜੀ ਦਾ ਸਾਜਿਆ ਹੋਇਆ ਹੈ, ਗੁਰੂ ਜੀ ਦੀ ਫੌਜ ਹੈ। ਖਾਲਸਾ ਅਕਾਲ ਪੁਰਖ ਦੀ ਫੌਜ ਨਹੀਂ, ਕਿਉਂਕਿ ਰੱਬ ਨੂੰ ਫੌਜਾਂ ਦੀ ਲੋੜ ਨਹੀਂ, ਨਾ ਰੱਬ ਕੋਈ ਦੇਹਧਾਰੀ ਹੈ। ਖਾਲਸਾ ਗੁਰੂ ਨੇ ਪ੍ਰਗਟ ਕੀਤਾ ਤੇ ਖਾਲਸਾ ਫੌਜ ਗੁਰੂ ਜੀ ਦੀ ਹੈ। ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਸਾਰਿਆਂ ਦਾ ਧੰਨਵਾਦ ਹੈ ਜੋ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਪਿਆਰ ਦੇ ਰਹੇ ਹੋ, ਸਮਝਣ ਦਾ ਯਤਨ ਕਰ ਰਹੇ ਹੋ। ਜੋ ਨਿਤਨੇਮ ਸ਼੍ਰੋਮਣੀ ਕਮੇਟੀ ਨੇ ਬਣਾ ਕੇ ਦਿੱਤਾ ਹੋਇਆ, ਉਹਦੇ ਵਿੱਚ ਜਾਪ ਰਚਨਾ ਇੱਕ ਪਾਈ ਗਈ, ਜਿਸ ਨੇ ਰੱਬ ਨੂੰ ਸੰਨਿਆਸੀ ਬਣਾਇਆ, ਅਵਧੂਤ ਬਣਾਇਆ। ਕਿਉਂਕਿ ਪੜ੍ਹਨ ਵਾਲੇ, ਜਾਪ ਨੂੰ ਪੜ੍ਹਨ ਵਾਲੇ ਇਹ ਸਮਝਦੇ ਹਨ ਕਿ ਇਹ ਰੱਬ ਵਾਸਤੇ, ਰੱਬ ਦੀਆਂ ਸਿਫਤਾਂ ਵਾਸਤੇ ਇਹ ਰਚਨਾ ਲਿਖੀ ਗਈ ਹੈ। ਤੇ ਰੱਬ ਦੀਆਂ ਸਿਫਤਾਂ ਉਹਦੇ ਵਿੱਚ ਕਿੱਦਾਂ ਦੀਆਂ ਆ, ਇਹ ਨਹੀਂ ਉਹਨਾਂ ਨੇ ਸਮਝਿਆ, ਨਾ ਸ਼੍ਰੋਮਣੀ ਕਮੇਟੀ ਨੇ ਸਮਝਿਆ ਤੇ ਨਾ ਅਗਾਂਹ ਵਿਦਵਾਨਾਂ ਨੇ ਸਮਝਿਆ, ਕਥਾਵਾਚਕਾਂ ਨੇ ਜਾਂ ਜਿਹੜੇ ਵੀ ਇਹਦੇ ਅਰਥ ਕਰ ਗਏ ਜਾਪ ਰਚਨਾ ਦੇ। ਤੋ ਜਾਪ ਰਚਨਾ ਨੇ ਰੱਬ ਨੂੰ ਅਵਧੂਤ ਬਣਾ ਦਿੱਤਾ, ਸੰਨਿਆਸੀ ਬਣਾ ਦਿੱਤਾ। ਅਵਧੂਤ ਕਿਸ ਨੂੰ ਕਿਹਾ ਜਾਂਦਾ ਹੈ? ਸੰਨਿਆਸੀ ਕਿਸ ਨੂੰ ਕਿਹਾ ਜਾਂਦਾ ਹੈ? ਅਵਧੂਤ, ਸੰਨਿਆਸੀ। ਆਓ ਪਹਿਲਾਂ ਆਪਾਂ ਮਹਾਨ ਕੋਸ਼ ਵਿੱਚੋਂ ਦੇਖਦੇ ਹਾਂ। ਇਹ ਹੈ ਮਹਾਨ ਕੋਸ਼। ਭਾਈ ਕਾਹਨ ਸਾਹਿਬ ਸਿੰਘ ਨਾਭਾ ਜੀ ਨੇ 14 ਸਾਲ ਦੀ ਮਿਹਨਤ ਨਾਲ ਇਸ ਨੂੰ ਬਣਾਇਆ। ਭੁੱਲਣ ਵਿੱਚ ਤਾਂ ਸਾਰੇ ਹਨ, ਕਿਉਂਕਿ ਗੁਰੂ ਪਰਮੇਸ਼ਰ ਹੀ ਭੁੱਲਣਹਾਰ ਨਹੀਂ, ਬਾਕੀ ਸਾਰੇ ਭੁੱਲਣਹਾਰ ਹਨ। ਤੇ ਮਹਾਨ ਕੋਸ਼ ਵਾਲੇ ਤੋਂ ਵੀ ਉਕਾਈਆਂ ਹੋ ਸਕਦੀਆਂ, ਪਰ ਜਿਹੜੀ ਉਸਨੇ ਮਿਹਨਤ ਕੀਤੀ ਹੈ, ਉਸ ਨੂੰ ਸਲਾਮ ਹੈ, ਜੋ ਉਸਨੇ ਗੱਲਾਂ ਇਹਦੇ ਵਿੱਚ ਦਰਜ ਕੀਤੀਆਂ। ਤੋ ਆਹ ਦੇਖੋ, ਲਿਖਿਆ ਅਵਧੂਤ। ਇਹ ਆਨਲਾਈਨ ਅਵੇਲੇਬਲ ਹੈਗਾ ਮਹਾਨ ਕੋਸ਼।
ਤੇ ਇਹਦੇ ਵਿੱਚ 4294 ਪੰਨੇ ਬਣਾਏ ਗਏ ਆ ਤੇ ਉਹਦਾ 368ਵਾਂ ਪੰਨਾ ਹੈ ਤੇ ਲਿਖਿਆ ਅਵਧੂਤ, ਸੰਸਕ੍ਰਿਤ ਦਾ ਸ਼ਬਦ ਵਿਸ਼ੇਸ਼ਣ, ਕੰਪਨ ਕਰਾਇਆ, ਕੰਬਾਇਆ ਹੋਇਆ, ਝਾੜਿਆ ਹੋਇਆ, ਨਾਸ਼ ਹੋਇਆ। ਉਹ ਪੁਰਖ ਜਿਸਨੇ ਕੁਕਰਮ ਝਾੜ ਸਿੱਟੇ ਹਨ, ਸਾਧੂ, ਤਿਆਗੀ, ਸੰਨਿਆਸੀ। ਤੋ ਇਹ ਅਰਥ ਮਹਾਨ ਕੋਸ਼ ਵਾਲੇ ਨੇ ਲਿਖੇ ਹਨ, ਮਹਾਨ ਕੋਸ਼ ਵਿੱਚ, ਜਿਸ ਨੇ ਕੁਕਰਮ ਝਾੜ ਸਿੱਟੇ ਹਨ। ਤੇ ਇੱਥੇ ਤਿਆਗੀ, ਸੰਨਿਆਸੀ, ਜਿਸ ਨੇ ਕੁਕਰਮ ਝਾੜ ਸੁੱਟੇ ਹਨ, ਉਹ ਸਾਧੂ, ਉਸ ਨੂੰ ਅਵਧੂਤ ਕਿਹਾ ਗਿਆ ਹੈ। ਇਹ ਪਿੰਡੇ ਤੇ ਸੁਆਹ ਮਲਦੇ ਹਨ। ਇਹਦਾ ਮਤਲਬ ਹੈ ਕਿ ਅਵਧੂਤ ਜਿਹੜਾ ਹੈ, ਇਹ ਕੋਈ ਦੇਹਧਾਰੀ ਬੰਦਾ ਹੈ, ਦੇਹਧਾਰੀ ਸਾਧੂ ਹੈ, ਜਿਸ ਨੇ ਕੁਕਰਮ ਝਾੜ ਸਿੱਟੇ ਹਨ। ਰੱਬ ਤਾਂ ਕਦੀ ਕੁਕਰਮ ਕਰਦਾ ਹੀ ਨਹੀਂ, ਰੱਬ ਵੱਲੋਂ ਕਦੀ ਕੁਕਰਮ ਹੁੰਦੇ ਨਹੀਂ ਕਿ ਰੱਬ ਨੇ ਕੁਕਰਮ ਝਾੜਨੇ ਆ। ਨਾ ਰੱਬ ਤਿਆਗੀ ਤੇ ਸੰਨਿਆਸੀ ਆ, ਕਿਉਂਕਿ ਉਹ ਤਾਂ ਇੱਕ ਸ਼ਕਤੀ ਆ, ਉਹ ਅਜੂਨੀ ਆ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੇ ਆ ਰੱਬ ਅਜੂਨੀ ਆ। ਮੰਗਲਾਚਰਨ ਵਿੱਚ ਸਾਨੂੰ ਸੰਕੇਤ ਸਾਰੇ ਦਿੱਤੇ ਹੋਏ ਹਨ, ਇੱਕ ਓੰਕਾਰ ਸਤਿਨਾਮ ਤੋਂ ਲੈ ਕੇ ਗੁਰ ਪ੍ਰਸਾਦ ਤਾਈਂ। ਉਹਦੇ ਵਿੱਚ ਸਾਨੂੰ ਇਹ ਸਾਰਾ ਕੁਝ ਸਮਝਾਇਆ ਗਿਆ ਹੈ ਕਿ ਰੱਬ ਅਜੂਨੀ ਆ, ਉਹ ਕੁਕਰਮ ਝਾੜਨ ਵਾਲਾ ਨਹੀਂ, ਨਾ ਕੁਕਰਮ ਕਰਦਾ, ਨਾ ਉਹ ਪਿੰਡੇ ਤੇ ਸੁਆਹ ਮਲਦਾ, ਤਿਆਗੀ ਸੰਨਿਆਸੀ ਨਹੀਂ। ਇਸ ਤੋਂ ਬਾਅਦ ਅੱਗੇ ਲਿਖਦੇ ਹਨ, ਅਵਧੂਤਾਣੀ ਕੌਣ ਹੈ? ਅਵਧੂਤਾਣੀ ਇਸਤਰੀ ਜਿਹੜੀ ਹੈ ਉਹ ਕੌਣ ਹੈ? ਅਵਧੂਤ ਇਸਤਰੀ ਸੰਨਿਆਸ ਧਾਰਨ ਵਾਲੀਆਂ ਇਸਤਰੀਆਂ, ਉਹਨਾਂ ਨੂੰ ਕਿਹਾ ਜਾਂਦਾ ਹੈ ਅਵਧੂਤਾਣੀਆਂ, ਜੋ ਸਰੀਰ ਤੇ ਸੁਆਹ ਮਲਦੀਆਂ ਹਨ ਅਥਵਾ ਫਕੀਰੀ ਲਿਬਾਸ ਵਿੱਚ ਰਹਿੰਦੀਆਂ ਹਨ, ਉਹ ਅਵਧੂਤਾਣੀਆਂ ਕਹਾਉਂਦੀਆਂ ਹਨ। ਸਭ ਤੋਂ ਪਹਿਲਾਂ ਗੰਗਾ ਗਿਰੀ ਨਾਂ ਦੀ ਸੰਨਿਆਸਣ ਅਵਧੂਤਾਨੀ ਹੋਈ। ਤੋ ਰੱਬ ਜਿਹੜਾ ਹੈ ਉਹਦੀ ਤਾਂ ਅਵਧੂਤਾਨੀ ਹੈ ਹੀ ਕੋਈ ਨਹੀਂ, ਕਿਉਂਕਿ ਰੱਬ ਹੈ ਜਿਹੜਾ ਉਹ ਦੇਹਧਾਰੀ ਹੈ ਹੀ ਨਹੀਂ, ਉਹ ਤੇ ਵਿਆਹ ਦਾ ਹੀ ਨਹੀਂ ਸਵਾਲ ਪੈਦਾ ਹੁੰਦਾ, ਕਿਉਂਕਿ ਦੇਹਧਾਰੀ ਨਹੀਂ, ਉਹ ਤਾਂ ਅਜੂਨੀ ਆ। ਇੱਥੇ ਜਿਹੜਾ ਅਵਧੂਤ ਹੈ ਉਹਦੀ ਅਵਧੂਤਾਣੀ ਵੀ ਹੈ। ਇੱਥੇ ਲਿਖਿਆ ਹੈ, ਪਿੰਡੇ ਤੇ ਸੁਆਹ ਮਲਦੀ ਅਵਧੂਤਾਣੀ ਇਸਤਰੀ ਜਿਹੜੀ ਹੈ।
ਇਸ ਤੋਂ ਇਹ ਸੰਪਰਦਾ ਚੱਲੀ ਜਿਹੜੀ ਆ, ਇਹ ਅਵਧੂਤਾਣੀਆਂ ਦੀ। ਗੰਗਾ ਗਿਰੀ ਨਾਂ ਦੀ ਸੰਨਿਆਸਣ ਪਹਿਲਾਂ ਅਵਧੂਤਾਣੀ ਹੋਈ, ਜਿਸ ਤੋਂ ਇਹ ਸੰਪਰਦਾਇ ਚੱਲੀ। ਅਵਧੂਤਾਣੀ ਜਿਹੜੀ ਹੈ, ਉਹ ਗੁਰਮੰਤਰ ਅਵਧੂਤਾਣੀ ਤੋਂ ਹੀ ਲੈਂਦੀ ਹੈ। ਔਰਤ ਔਰਤ ਤੋਂ ਹੀ ਗੁਰਮੰਤਰ ਲੈਂਦੀ ਹੈ, ਅਵਧੂਤਾਣੀ ਜਿਹੜੀ ਹੈ, ਕਿਉਂਕਿ ਸੰਨਿਆਸੀ ਜਿਹੜਾ ਸਾਧੂ ਆ, ਉਹ ਇਸਤਰੀ ਨੂੰ ਗੁਰ ਦੀਖਿਆ ਨਹੀਂ ਦੇ ਸਕਦਾ। ਇਹ ਸਪਸ਼ਟ ਲਿਖਿਆ ਮਹਾਂਕੋਸ਼ ਵਿੱਚ, ਅਵਧੂਤਾਣੀ ਨੂੰ ਸੰਨਿਆਸੀਆਂ ਦੀ ਪੰਕਤੀ ਵਿੱਚ ਬੈਠਣ ਦਾ ਵੀ ਅਧਿਕਾਰ ਨਹੀਂ ਹੈ। ਤੋ ਇਹ ਆਪਾਂ ਦੇਖ ਲਿਆ ਅਵਧੂਤ ਕੌਣ ਹੈ ਤੇ ਅਵਧੂਤਾਣੀ ਜਿਹੜੀ ਹੈ ਉਹ ਕੌਣ ਹੈ। ਅਵਧੂਤ ਨੂੰ ਹੱਕ ਨਹੀਂ ਕਿ ਉਹ ਅਵਧੂਤਾਣੀ ਨੂੰ ਦੀਖਿਆ ਦੇਵੇ, ਤੋ ਦੀਖਿਆ ਦੇਣ ਵਾਲਾ ਹੋ ਗਿਆ ਦੇਹਧਾਰੀ। ਇਹਦਾ ਮਤਲਬ ਰੱਬ ਅਵਧੂਤ ਕਿਵੇਂ ਹੋ ਗਿਆ ਫਿਰ? ਜਿਹੜੀਆਂ ਜਾਪ ਵਿੱਚ ਰਚਨਾਵਾਂ, ਜਾਪ ਰਚਨਾ ਵਿੱਚ ਜਿਹੜੀਆਂ ਸਿਫਤਾਂ ਲਿਖੀਆਂ ਹੋਈਆਂ, ਉਹ ਅਵਧੂਤ ਦੀਆਂ ਸਿਫਤਾਂ ਲਿਖੀਆਂ ਹੋਈਆਂ, ਤੇ ਅਵਧੂਤ ਜਿਹੜਾ ਆ ਉਹਨੂੰ ਰੱਬ ਮੰਨਿਆ ਜਾ ਰਿਹਾ ਵੀ ਇਹ ਰੱਬ ਦੀਆਂ ਸਿਫਤਾਂ ਇੱਥੇ ਕੀਤੀਆਂ, ਤੇ ਅੱਗੇ ਕਰ ਦਿੰਦੇ ਦਸਵੇਂ ਪਾਤਸ਼ਾਹ ਨੂੰ ਕਿ ਉਹਨਾਂ ਨੇ ਸਿਫਤਾਂ ਕੀਤੀਆਂ। ਪਿਆਰਿਓ, ਕਿਸੇ ਗੁਰੂ ਪਾਤਸ਼ਾਹ ਨੇ ਕਿਸੇ ਦੇਵੀ ਦੇਵਤੇ ਦੀਆਂ ਸਿਫਤਾਂ ਨਹੀਂ ਕੀਤੀਆਂ। ਬਾਣੀ ਪੜ੍ਹ ਕੇ ਦੇਖੋ, ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਸੁਣੋ, ਕਿਸੇ ਵੀ ਦੇਵੀ ਦੇਵਤੇ ਦੀ ਸਿਫਤ ਉੱਥੇ ਨਹੀਂ ਹੈ। ਉਹ ਤਾਂ ਪਾਣੀਹਾਰ ਹਨ ਉਸ ਵੱਡੀ ਸ਼ਕਤੀ ਦੇ, ਪਰਮਾਤਮਾ ਦੇ, ਪਰਮੇਸ਼ਰ ਦੇ, ਗੁਰੂ ਪਰਮੇਸ਼ਰ ਦੇ। ਤੇ ਮਹਿਮਾ ਨਾ ਜਾਣੇ ਵੇਦ, ਅਵਤਾਰ ਨਾ ਜਾਣੇ ਅੰਤ, ਪਰਮੇਸ਼ਰ ਪਾਰਬ੍ਰਹਮ ਬੇਅੰਤ। ਇਹ ਸਾਰੀਆਂ ਗੱਲਾਂ ਗੁਰੂ ਗ੍ਰੰਥ ਸਾਹਿਬ 'ਚ ਲਿਖੀਆਂ ਹੋਈਆਂ। ਜਪੁਜੀ ਵਿੱਚ ਲਿਖਿਆ ਆ ਕਿ ਨਾ ਹੀ ਸਾਡਾ ਗੁਰੂ ਈਸ਼ਰ ਆ, ਨਾ ਬ੍ਰਹਮਾ ਆ, ਨਾ ਗੋਰਖ ਆ, ਨਾ ਮਾਈ ਪਾਰਵਤੀ ਆ। ਸਾਰੇ ਦੇਵੀ ਦੇਵਤੇ ਇਹ ਸਿੱਖ ਦੇ ਕੋਈ ਗੁਰੂ ਨਹੀਂ, ਤੇ ਨਾ ਹੀ ਸਿੱਖ ਜਿਹੜਾ ਇਹਨਾਂ ਨੂੰ ਯਾਦ ਕਰਦਾ ਜਾਂ ਧਿਆਉਂਦਾ ਪਿਆ ਆ। ਤੇ ਇੱਥੇ ਜਾਪ ਦੇ ਵਿੱਚ ਜਿਹੜੀਆਂ ਸਿਫਤਾਂ ਕੀਤੀਆਂ, ਰੱਬ ਨੂੰ ਵੀ ਅਵਧੂਤ ਬਣਾ ਛੱਡਿਆ ਵੀ ਉਹ ਵੀ ਸੰਨਿਆਸੀ ਬਣ ਗਿਆ। ਕਿੱਥੇ ਲਿਖਿਆ ਆ ਆਪਾਂ ਇਹ ਦੇਖਾਂਗੇ। ਜਾਪ ਦੇ ਵਿੱਚ ਜਿਹੜਾ ਪਾਠ ਕੀਤਾ ਜਾਂਦਾ ਜਾਪ ਦਾ, ਉਹਦੇ ਵਿੱਚ ਕਿੱਥੇ ਲਿਖਿਆ ਆਪਾਂ ਇਹ ਵੀ ਦੇਖਦੇ ਹਾਂ। ਫਿਰ ਆਪਾਂ ਇਹ ਦੇਖਦੇ ਹਾਂ ਕਿ ਇਹ ਅਵਧੂਤ ਸ਼ਬਦ ਜਿਹੜਾ ਹੈ ਇਹ ਕਿਹਦੇ ਲਈ ਵਰਤਿਆ ਗਿਆ ਹੈ, ਕਿਉਂਕਿ ਸ਼ਿਵ ਪੁਰਾਣ, ਮਾਰਕੰਡੇ ਪੁਰਾਣ, ਭਾਗਵਤ ਪੁਰਾਣ, ਇਹ ਤਿੰਨਾਂ ਪੁਰਾਣਾਂ ਵਿੱਚੋਂ ਸਾਰੀਆਂ ਕਥਾ ਲੈ ਲੈ ਕੇ ਇੱਥੇ ਦਸ ਗ੍ਰੰਥ ਜਿਹੜਾ ਵੱਡਾ ਸਾਰਾ ਇੱਕ ਪੁਸਤਕ ਬਣਾ ਦਿੱਤਾ ਗਿਆ।
ਵੱਡਾ ਸਾਰਾ ਗ੍ਰੰਥ ਬਣਾ ਦਿੱਤਾ ਗਿਆ। ਉਹਦੇ ਵਿੱਚ ਸਾਰੇ ਪੁਰਾਣ ਹੈ ਤੇ ਪੁਰਾਣ ਨਾ ਸਿੱਖ ਪੜ੍ਹਦੇ ਆ ਤੇ ਨਾ ਸਿੱਖਾਂ ਨੂੰ ਪੁਰਾਣ ਪੜ੍ਹਨ ਦੀ ਲੋੜ ਹੈ। ਇਹ ਸਾਰਾ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਆਵਾਜ਼ ਹੈ। ਤੋ ਇਸ ਤਰ੍ਹਾਂ ਪਿਆਰਿਓ, ਆਪਾਂ ਆਹ ਦੇਖੀਏ ਕਹਾਣੀ। ਇਹ ਅਵਧੂਤ ਸ਼ਿਵ ਜੀ ਨੂੰ ਕਿਹਾ ਗਿਆ ਹੈ, ਸ਼ਿਵ ਜੀ ਨੂੰ ਅਵਧੂਤ ਕਿਹਾ ਗਿਆ ਹੈ, ਪਿੰਡੇ ਤੇ ਸੁਆਹ ਮਲਣ ਵਾਲਾ ਸੰਨਿਆਸੀ ਅਵਧੂਤ। ਇਹ ਸ਼ਿਵ ਪੁਰਾਣ ਦੀ ਕਥਾ ਹੈ, ਸ਼ਿਵ ਪੁਰਾਣ ਵਿੱਚ ਲਿਖਿਆ ਹੋਇਆ। ਇਹ ਸ਼ਿਵ ਪੁਰਾਣ ਜਿਹੜਾ ਪੰਡਤ ਕੇਵਲ ਕ੍ਰਿਸ਼ਨ ਨੇ ਸ਼ਿਵ ਪੁਰਾਣ ਦਾ ਉਲੱਥਾ ਪੰਜਾਬੀ ਵਿੱਚ ਕੀਤਾ ਤੇ ਪ੍ਰਦੀਪ ਪਬਲਿਸ਼ਰ ਜਲੰਧਰ ਵਾਲੇ ਨੇ ਇਸ ਨੂੰ ਛਾਪਿਆ ਹੋਇਆ। ਇਸ ਸ਼ਿਵ ਪੁਰਾਣ ਦੇ 22ਵੇਂ ਅਧਿਆਇ ਵਿੱਚ ਇਉਂ ਲਿਖਿਆ ਮਿਲਦਾ ਹੈ, ਬ੍ਰਹਮਾ ਜੀ ਨੇ ਕਿਹਾ, ਹੇ ਨਾਰਦ, ਉਸ ਸਮੇਂ ਹਿਮਾਚਲ ਜਿਹੜਾ ਗਿਰਜਾ ਤੇ ਪਾਰਵਤੀ ਦਾ ਪਿਓ ਸੀ, ਉਹਨੇ ਦੁਖੀ ਹੋ ਕੇ ਗਿਰਜਾ ਨੂੰ ਆਪਣੇ ਕੋਲ ਸੱਦਿਆ। ਗਿਰਜਾ ਮਤਲਬ ਪਾਰਵਤੀ, ਦੁਰਗਾ। ਉਹਨੂੰ ਆਪਣੇ ਕੋਲ ਸੱਦਿਆ ਤੇ ਕਿਹਾ, ਹੇ ਧੀਏ, ਤੂੰ ਇਹ ਕੀ ਕੀਤਾ ਜੋ ਸਭ ਦੇਵਤਾਵਾਂ ਨੂੰ ਛੱਡ ਕੇ ਅਵਧੂਤ ਪਤੀ ਦੀ ਇੱਛਾ ਕੀਤੀ ਹੈ? ਅਵਧੂਤ ਪਤੀ ਮਤਲਬ ਸ਼ਿਵ ਜੀ ਦੀ ਇੱਛਾ ਕੀਤੀ ਹੈ, ਤੂੰ ਇਹ ਕੀ ਕੀਤਾ ਤੈਂ? ਮੈਂ ਤਾਂ ਆਪਣੇ ਵਚਨ ਕਾਰਨ ਤੈਨੂੰ ਕੁਝ ਨਹੀਂ ਕਹਿ ਸਕਦਾ, ਪਰ ਤੇਰੀ ਮਾਤਾ ਅਪਯਸ਼ ਦਾ ਧਿਆਨ ਕਰਕੇ ਬਹੁਤ ਦੁਖੀ ਹੋ ਰਹੀ ਹੈ। ਜਦ ਮੈਂ ਇਹ ਵਿਚਾਰ ਕਰਦਾ ਹਾਂ ਕਿ ਮੇਰੀ ਧੀ ਦਾ ਵਿਆਹ ਇੱਕ ਅਵਧੂਤ ਨਾਲ ਹੋਵੇਗਾ, ਉਸ ਸਮੇਂ ਦੁੱਖ ਦੇ ਸਮੁੰਦਰ ਵਿੱਚ ਮੈਂ ਡੁੱਬ ਜਾਂਦਾ ਹਾਂ। ਤੋ ਜਦੋਂ ਗਿਰਜਾ ਨੇ, ਪਾਰਵਤੀ ਨੇ ਸ਼ਿਵ ਨੂੰ ਆਪਣਾ ਵਰ ਚੁਣਿਆ ਤਾਂ ਉਦੋਂ ਦੀਆਂ ਗੱਲਾਂ ਇੱਥੇ ਸ਼ਿਵ ਪੁਰਾਣ ਵਿੱਚ ਲਿਖੀਆਂ ਹੋਈਆਂ। ਮੈਨੂੰ ਬਹੁਤ ਚਿੰਤਾ ਹੈ ਕਿ ਮੈਂ ਤਾਂ ਇੰਨਾ ਸਮਾਨ ਇਕੱਠਾ ਕੀਤਾ, ਪਰ ਤੇਰਾ ਪਤੀ ਜਿਹੜਾ ਆ ਅਵਧੂਤ ਸ਼ਿਵ ਜਿਹੜਾ, ਉਹ ਆਪਣੇ ਨਾਲ ਉਹ ਵਿਆਹ ਤੇ ਸਿਰਫ ਦੋ ਕਰੂਪ ਚੇਲਿਆਂ ਨੂੰ ਬਰਾਤੀਆਂ ਦੇ ਨਾਂ ਉੱਤੇ ਲਿਆਇਆ। ਉਸ ਦੇ ਨਾਲ ਜੋ ਬਲਦ ਹੈ ਉਹ ਵੀ ਬਹੁਤ ਬੁੱਢਾ ਅਤੇ ਕਮਜ਼ੋਰ ਹੈ। ਉਸ ਬਲਦ ਦੇ ਉੱਪਰ ਭੰਗ, ਧਤੂਰਾ ਆਦਿ ਕਈ ਪ੍ਰਕਾਰ ਦੀਆਂ ਮਾਦਕ ਚੀਜ਼ਾਂ ਅਤੇ ਵੱਖ-ਵੱਖ ਤਰ੍ਹਾਂ ਦੇ ਜ਼ਹਿਰ ਲੱਦੇ ਹੋਏ ਹਨ, ਕਿਉਂਕਿ ਸ਼ਿਵ ਜੀ ਇਹ ਸਾਰਾ ਸਮਾਨ ਵਰਤਦੇ ਸਨ, ਭੰਗ, ਧਤੂਰਾ ਆਦਿਕ। ਤੋ ਮੇਰੀ ਕਿਸਮਤ ਦੇਖੋ ਕਿ ਕਿਹੋ ਜਿਹੀ ਬਰਾਤ ਮੇਰੇ ਦਰਵਾਜ਼ੇ ਤੇ ਆਈ ਆ। ਹੁਣ ਭਲਾ ਤੂੰ ਹੀ ਦੱਸ, ਪਿਓ ਜਿਹੜਾ ਆਪਣੀ ਧੀ ਨੂੰ ਗਿਰਜਾ ਨੂੰ ਕਹਿ ਰਿਹਾ, ਤੂੰ ਹੀ ਮੈਨੂੰ ਦੱਸ ਕਿ ਲੋਕ ਮੈਨੂੰ ਕਿਉਂ ਨਹੀਂ ਬੁਰਾ ਭਲਾ ਕਹਿਣਗੇ, ਵਿਆਹ ਕੀ ਕੀਤਾ? ਪਿਤਾ ਦੀ ਗੱਲ ਸੁਣ ਕੇ ਗਿਰਜਾ ਨੇ ਕਿਹਾ ਕਿ ਚਿੰਤਾ ਨਾ ਕਰੋ, ਜੋ ਲੀਲਾ ਹੋ ਰਹੀ ਹੈ ਸਭ ਖੁਸ਼ੀ ਦੇਣ ਵਾਲੀ ਹੈ। ਗਿਰਜਾ ਦੇ ਪਿਤਾ ਹਿਮਾਚਲ ਨੇ ਸਾਰੇ ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ ਗਿਰਜਾ ਦੀ ਕਹੀ ਗੱਲ ਸੁਣਾਈ ਅਤੇ ਕਿਹਾ, ਹੇ ਭਰਾਵੋ, ਉਹ ਜੋਗੀ ਅਵਧੂਤ ਦਾ ਸਰੂਪ ਬਣਾਏ ਹੋਏ ਇੱਕ ਕਮਜ਼ੋਰ ਬਲਦ ਅਤੇ ਦੋ ਛੋਟੇ-ਛੋਟੇ ਬੱਚਿਆਂ ਨੂੰ ਨਾਲ ਲੈ ਕੇ ਇੱਥੇ ਆਇਆ ਹੈ। ਹੁਣ ਤੁਹਾਡੇ ਲੋਕਾਂ ਦੀ ਜੋ ਸਲਾਹ ਹੋਵੇ ਤਿਵੇਂ ਕੀਤਾ ਜਾਵੇ।
ਉਪਰੋਕਤ ਕਹਾਣੀ ਜਿਹੜੀ ਉਹਦੇ ਵਿੱਚ ਆਪਾਂ ਦੇਖਿਆ ਅਵਧੂਤ ਕਿਸ ਨੂੰ ਕਿਹਾ ਗਿਆ, ਸ਼ਿਵ ਨੂੰ ਕਿਹਾ ਗਿਆ। ਇਹ ਅਵਧੂਤ ਬਰਾਤ ਲੈ ਕੇ ਕਿੱਦਾਂ ਦੀ ਆ ਗਿਆ ਦੁਰਗਾ ਪਾਰਵਤੀ ਗਿਰਜਾ ਨੂੰ ਵਿਆਹੁਣ ਵਾਸਤੇ। ਤੋ ਇੱਥੇ ਅਵਧੂਤ ਸ਼ਬਦ ਜਿਹੜਾ ਹੈ ਇੱਕ ਦੇਹਧਾਰੀ ਸ਼ਿਵਜੀ ਵਾਸਤੇ ਵਰਤਿਆ ਜਾ ਰਿਹਾ। ਤੇ ਇਹ ਰਚਨਾ ਜਿਹੜੀ ਜਾਪ ਹੈ, ਇਹਦੇ ਵਿੱਚ ਕੀ ਲਿਖਿਆ ਆ? ਜਤਰ ਤਤਰ ਬਿਰਾਜਹਿ ਅਵਧੂਤ ਰੂਪ ਰਸਾਲ। ਤੋ ਲੋਕ ਇਹਦੇ ਅਰਥ ਕਰ ਗਏ, ਸਿੱਖ ਵੀ ਇਹਦੇ ਅਰਥ ਸਮਝਦੇ ਹਨ ਕਿ ਹੇ ਰੱਬ ਜੀ, ਜਿਵੇਂ ਮਸਕੀਨ ਕਹਿ ਗਿਆ ਕਿ ਦੇਖੋ ਜੀ, ਜਾਪ ਦੇ ਵਿੱਚ 1100 ਵਾਰੀ ਨਮੋ ਕੀਤੀ ਗਈ ਆ, 1100 ਵਾਰੀ ਸਿੱਖ ਰੱਬ ਨੂੰ ਮੱਥਾ ਟੇਕਦਾ, ਰੱਬ ਦੇ ਵੱਖ-ਵੱਖ ਰੂਪਾਂ ਨੂੰ 1100 ਵਾਰੀ ਮੱਥਾ ਟੇਕਦਾ ਹੈ। ਤਾਂ ਨਿਰੀ ਗੱਪ ਹੈ, ਕਿਉਂ 1100 ਵਾਰੀ ਨਮੋ ਹੈ ਹੀ ਨਹੀਂ, ਗਿਣ ਕੇ ਦੇਖ ਲਿਓ। ਇਹ ਵੀ ਵੀਡੀਓ ਆਪਾਂ YouTube ਤੇ ਅਪਲੋਡ ਕੀਤੀ ਹੋਈ ਹੈ, ਉੱਥੋਂ ਲੱਭਿਓ, ਮਸਕੀਨ ਜੀ ਝੂਠ ਬੋਲ ਗਏ, ਇਸ ਤਰ੍ਹਾਂ ਦਾ ਸਿਰਲੇਖ ਹੈ। ਸਾਧ ਸੰਗਤ ਵਿੱਚ ਝੂਠ, ਨਿਰਾ ਝੂਠ ਬੋਲਿਆ। ਤੋ ਪਿਆਰਿਓ, ਇੱਥੇ ਮਸਕੀਨ ਸਾਹਿਬ ਵੀ ਕਹਿ ਗਏ ਰੱਬ ਨੂੰ ਮੱਥਾ ਟੇਕ ਰਿਹਾ, ਨਮੋ ਰੱਬ ਨੂੰ ਕੀਤੀ ਗਈ ਆ। ਹੁਣ ਇਹ ਦੇਖੋ ਤੁਸੀਂ ਕਿ ਅਵਧੂਤ ਵਰਨੈ, ਪਹਿਲਾਂ ਅਸੀਂ ਜਤਰ ਤਤਰ ਬਿਰਾਜ ਜਿੱਥੇ ਵੀ ਕਿਤੇ ਦੇਖੀਏ ਅਵਧੂਤ ਰੂਪ ਰਸਾਲ। ਹੇ ਰੱਬ ਜੀ, ਤੂੰ ਤਾਂ ਅਵਧੂਤ ਰੂਪ ਵਿੱਚ ਬੜਾ ਰਸਾਲ ਹੋ ਕੇ ਰਸ ਦੇਣ ਵਾਲਾ ਵਰਤ ਰਿਹਾ ਹੈ। ਹੁਣ ਦੇਖੋ, ਇਹ ਰੱਬ ਕੋਈ ਅਵਧੂਤ ਰੂਪ ਆ? ਰੱਬ ਕੋਈ ਦੇਹਧਾਰੀ ਆ? ਰੱਬ ਕੋਈ ਸੰਨਿਆਸੀ ਪਿੰਡੇ ਤੇ ਸੁਆਹ ਮਲਣ ਵਾਲਾ ਆ? ਇਹ ਤਾਂ ਸ਼ਿਵ ਜੀ ਥਾਂ ਥਾਂ ਦੇ ਉੱਤੇ ਉਹਨੂੰ ਕਿਹਾ ਗਿਆ ਵੀ ਤੂੰ ਹੈ ਹਰ ਥਾਂ ਦੇ ਉੱਤੇ, ਕਿਉਂਕਿ ਜਿਹੜੇ ਪੁਜਾਰੀ ਹਨ ਮਹਾਕਾਲ ਦੇ, ਦੁਰਗਾ ਦੇ, ਮਹਾਕਾਲ ਸ਼ਿਵ ਦਾ ਹੀ ਰੂਪ ਹੈ। ਇਹ ਉਹਨਾਂ ਦਾ ਲਿਖਿਆ ਹੋਇਆ ਇਹ ਗ੍ਰੰਥ ਹੈ ਤੇ ਉਹ ਕਿਉਂ ਨਾ ਆਪਣੇ ਇਸ਼ਟ ਦੀ ਸਿਫਤ ਸਲਾਹ ਕਰਨ ਤੇ ਆਪਣੇ ਇਸ਼ਟ ਦੀਆਂ ਗੱਲਾਂ ਕਰਨ। ਤੇ ਸਿੱਖਾਂ ਨੇ ਇਹ ਸ਼ਿਵ ਜੀ ਦੀਆਂ ਗੱਲਾਂ ਜਿਹੜੀਆਂ ਦੁਰਗਾ ਦੀਆਂ ਗੱਲਾਂ ਆਪਣੇ ਨਾਲ ਜੋੜ ਕੇ ਉਹ ਰੱਬ ਨਾਲ ਜੋੜ ਦਿੱਤੀਆਂ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਕਾਰਾ ਕੀਤਾ ਹੈ। ਸੂਚ ਸਿੱਖਾਂ ਨੂੰ ਇਹ ਜਾਪ ਪੜ੍ਹਾਉਣਾ ਸ਼ੁਰੂ ਕਰਾਇਆ ਕਿ ਦੂਜਾ ਗੁਰੂ ਦਸ਼ਮ ਗ੍ਰੰਥ ਜਿਹੜਾ ਹੈ ਇਹ ਬਣ ਜਵੇ ਤੇ ਸਿੱਖ ਲੜਨ ਮਰਨ ਆਪਸ ਵਿੱਚ, ਫੁੱਟ ਪਵੇ ਇਹਨਾਂ 'ਚ। ਅੱਛਾ, ਅੱਗੇ ਚੱਲਦੇ ਹਾਂ ਕਿ ਅਵਧੂਤ ਵਰਨੇ ਕਿ ਵਿਭੂਤ ਕਰਨੇ। ਜਿਹੜਾ ਪਹਿਲਾ ਬੰਦ ਪੜ੍ਹਿਆ ਸੀ ਉਹ 79 ਨੰਬਰ ਆ, ਜਤਰ ਤਤਰ ਬਰਹਾਜੀ। ਅੱਗੇ ਅੱਗੇ 85 ਨੰਬਰ ਤੇ ਵੀ ਇੱਕ ਹੁੰਦਾ, ਆਪ ਰੂਪ ਅਮੀਕ ਅਨੁਸਤਤ ਏਕ ਪੁਰਖ ਅਵਧੂਤ। ਹੁਣ ਏਕ ਪੁਰਖ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਆ, ਉਹ ਏਕਾ ਪੁਰਖ ਸਬਾਈ ਨਾਰ, ਉਹ ਅਕਾਲ ਪੁਰਖ ਵਾਸਤੇ ਲਿਖਿਆ ਆ। ਇੱਥੇ ਕੀ ਕੀਤਾ ਗਿਆ? ਏਕ ਪੁਰਖ ਅਵਧੂਤ, ਇੱਕ ਪੁਰਖ ਜਿਹੜਾ ਆ ਉਹ ਅਵਧੂਤ ਬਣ ਕੇ ਇੱਥੇ ਰਹਿ ਰਿਹਾ ਤੇ ਉਹਦੀ ਉਸਤਤ ਹੋ ਰਹੀ ਹੈ। ਆਪ ਰੂਪ ਅਮੀਕ ਅਨੁਸਤਤ ਏਕ ਪੁਰਖ ਅਵਧੂਤ। ਤੇ ਰੱਬ ਨੂੰ ਸਿੱਖਾਂ ਨੇ ਅਵਧੂਤ ਹੀ ਬਣਾ ਛੱਡਿਆ, ਸੰਨਿਆਸੀ, ਪਿੰਡੇ ਤੇ ਸੁਆਹ ਮਲਣ ਵਾਲਾ। ਇਹ ਸ਼ਿਵ ਜੀ ਦੀ ਸਿਫਤ ਹੋ ਰਹੀ ਹੈ। ਅੱਗੇ 104 ਨੰਬਰ ਬੰਦ ਜਿਹੜਾ ਹੈ ਜਾਪ ਦੇ ਵਿੱਚ ਕਿ ਅਵਧੂਤ ਵਰਨੈ ਕਿ ਵਿਭੂਤ ਕਰਨੈ। ਤੋ ਥਾਂ ਥਾਂ ਤੇ ਸ਼ਿਵ ਜੀ ਦੀ ਸਿਫਤ ਇੱਥੇ ਕੀਤੀ ਗਈ ਹੈ ਅਵਧੂਤ ਸ਼ਬਦ ਵਰਤ ਕੇ। ਇਹ ਕੋਈ ਰੱਬ ਦੀ ਸਿਫਤ ਨਹੀਂ, ਕਿਉਂਕਿ ਰੱਬ ਨਾ ਸੰਨਿਆਸੀ ਹੈ, ਨਾ ਪਿੰਡੇ ਤੇ ਸੁਆਹ ਮਲਣ ਵਾਲਾ ਹੈ, ਨਾ ਉਹ ਗਿਰਜਾਂ ਨਾਲ ਵਿਆਹ ਕਰਨ ਵਾਲਾ ਆ। ਇਹ ਸ਼ਿਵ ਜੀ ਦੀਆਂ ਗੱਲਾਂ ਇੱਥੇ ਕਵੀ ਨੇ ਲਿਖੀਆਂ, ਕਿਉਂਕਿ ਕਵੀ ਸ਼ਿਵ ਜੀ, ਮਹਾਕਾਲ, ਦੁਰਗਾ ਦੇ ਪੁਜਾਰੀ ਆ, ਰਾਮ, ਸ਼ਿਆਮ ਆਦਿ ਜਿਨ੍ਹਾਂ ਨੇ ਇਹ ਰਚਨਾਵਾਂ ਕੀਤੀਆਂ ਤੇ ਉਹ ਸਿੱਖਾਂ ਦੇ ਗਲ ਵਿੱਚ ਇਹ ਪੈ ਚੁੱਕੀਆਂ ਆ। ਤੋ ਵਿਚਾਰ ਕਰੀਏ, ਜਾਪ ਰਚਨਾ ਨੂੰ ਪੜ੍ਹਦਿਆਂ ਜਾਪਦਾ ਹੈ ਕਿ ਰੱਬ ਹੀ ਅਵਧੂਤ ਰੂਪ ਹੈ। ਸ਼ਿਵ ਪੁਰਾਣ ਵਿੱਚ ਸ਼ਿਵ ਨੂੰ ਵੀ ਅਵਧੂਤ ਰੂਪ ਚਿੱਤਰਿਆ ਗਿਆ ਹੈ ਅਤੇ ਜਾਪ ਵਿੱਚ ਵੀ ਕਵੀ ਨੇ ਸ਼ਿਵ ਦੇ ਇਸੇ ਰੂਪ ਨੂੰ ਚਿੱਤਰਿਆ ਹੈ। ਜਾਪ ਵਿੱਚ ਲਿਖਿਆ ਅਵਧੂਤ ਸ਼ਬਦ ਰੱਬ ਲਈ ਨਹੀਂ ਵਰਤਿਆ ਗਿਆ ਤੇ ਨਾ ਹੀ ਰੱਬ ਅਵਧੂਤ ਹੈ। ਸ਼ਿਵ ਪੁਰਾਣ ਵਿੱਚ ਸ਼ਿਵ ਦਾ ਇਹ ਗੁਣ ਹੀ ਜਾਪ ਰਚਨਾ ਵਿੱਚ ਦਿਖਾਇਆ ਗਿਆ ਹੈ। ਸੋ ਅਵਧੂਤ ਦਾ ਆਪਾਂ ਅਰਥ ਵੀ ਦੇਖ ਲਿਆ, ਪਿੰਡੇ ਤੇ ਸੁਆਹ ਮਲਣ ਵਾਲਾ ਸੰਨਿਆਸੀ ਹੁੰਦਾ ਹੈ। ਨਾ ਰੱਬ ਕੋਈ ਦੇਹਧਾਰੀ ਹੈ, ਨਾ ਰੱਬ ਕੋਈ ਸੰਨਿਆਸੀ ਹੈ, ਨਾ ਕੋਈ ਉਹ ਰੱਬ ਪਿੰਡੇ ਤੇ ਸੁਆਹ ਮਲਣ ਵਾਲਾ, ਕੋਈ ਰੱਬ ਦਾ ਪਿੰਡਾ ਹੈ ਹੀ ਨਹੀਂ, ਪੰਜਾਂ ਤੱਤਾਂ ਦਾ ਰੱਬ ਬਣਿਆ ਹੈ ਹੀ ਨਹੀਂ। ਤੇ ਇਸ ਕਰਕੇ ਪਿਆਰਿਓ, ਇਹ ਜਿਹੜੀਆਂ ਸਿਫਤਾਂ ਅਵਧੂਤ ਵਰਨੇ, ਵਿਭੂਤ ਕਰਨੇ, ਇਹ ਕਿਹਦੀਆਂ ਸਿਫਤਾਂ ਆ? ਇਹ ਰੱਬ ਦੀਆਂ ਸਿਫਤਾਂ ਨਹੀਂ ਚੱਲ ਰਹੀਆਂ, ਇਹ ਸਿਫਤਾਂ ਸ਼ਿਵ ਜੀ ਦੀਆਂ ਇੱਥੇ ਕੀਤੀਆਂ ਜਾ ਰਹੀਆਂ। ਤੇ ਅਵਧੂਤ ਸ਼ਬਦ ਜਿਹੜਾ ਆ, ਉਹ ਸ਼ਿਵ ਜੀ ਵਾਸਤੇ ਵਰਤਿਆ ਗਿਆ। ਇਹ ਸਿਫਤਾਂ ਜਿਹੜੀਆਂ ਉਹ ਸ਼ਿਵ ਜੀ ਦੀਆਂ ਹਨ। ਤੇ ਇਸ ਕਰਕੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ, ਇਸ ਤੋਂ ਬਾਹਰ ਦੀ ਜਿਹੜੀ ਰਚਨਾ ਸਾਡੇ ਗਲ 'ਚ ਪਾਈ ਗਈ ਹੈ, ਉਹਨੂੰ ਗੁਰੂ ਗ੍ਰੰਥ ਸਾਹਿਬ ਪ੍ਰਵਾਨ ਹੀ ਨਹੀਂ ਕਰਦੇ। ਗੁਰੂ ਗ੍ਰੰਥ ਸਾਹਿਬ ਵੱਲੋਂ ਕਾਟਾ ਮਾਰਿਆ ਜਾਂਦਾ ਹੈ ਇਹੋ ਜਿਹੀ ਸੋਚ ਤੇ ਕਿ ਰੱਬ ਸੰਨਿਆਸੀ ਹੈ, ਰੱਬ ਅਵਧੂਤ ਹੈ, ਉਹ ਦੇਹਧਾਰੀ ਹੈ, ਉਹ ਪਿੰਡੇ ਤੇ ਸੁਆਹ ਮਲਦਾ ਫਿਰਦਾ ਹੈ, ਉਹ ਗਿਰਜਾਂ ਨਾਲ ਵਿਆਹ ਕਰਾਉਂਦਾ ਫਿਰਦਾ ਹੈ। ਤੋ ਪਿਆਰਿਓ, ਅਜਿਹੀਆਂ ਜਿਹੜੀਆਂ ਰਚਨਾਵਾਂ ਇਹ ਪੜ੍ਹਦੇ ਰਹੇ ਲੋਕ, ਅਸੀਂ ਵੀ ਬਹੁਤ ਚਿਰ ਪੜ੍ਹਦੇ ਰਹੇ ਹਾਂ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਬਣਾਈਆਂ, ਇਹ ਸਿੱਖਾਂ ਦੇ ਗਲ 'ਚ ਪਾਈਆਂ, ਤੇ ਸ਼੍ਰੋਮਣੀ ਕਮੇਟੀ ਤੇ ਵਿਸ਼ਵਾਸ ਸੀ ਕਿ ਇਹਨੇ ਚੰਗਾ ਹੀ ਕੰਮ ਕੀਤਾ ਹੋਣਾ, ਕਿਉਂਕਿ ਇਹਦੀ ਸ਼ੋਭਾ ਚੱਲ ਰਹੀ ਸੀ ਕਿ ਸਿੱਖਾਂ ਦੀ ਇਹ ਜਥੇਬੰਦੀ ਹੈ। ਤੇ ਹੁਣ ਪਤਾ ਲੱਗਦਾ ਕਿ ਇਹਨੇ ਆਪਣੇ ਤੌਰ ਤੇ ਜਾਂ ਸਿੱਖੀ ਦੀਆਂ ਦੁਸ਼ਮਣ ਜਥੇਬੰਦੀਆਂ ਦੇ ਪ੍ਰਭਾਵ ਥੱਲੇ ਆ ਕੇ ਇਹ ਸਾਰਾ ਕੁਛ ਕਾਰਾ ਕੀਤਾ। ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਬਾਹਰ ਕੱਢਿਆ, ਗੁਰੂ ਗ੍ਰੰਥ ਸਾਹਿਬ ਨੂੰ ਅਧੂਰਾ ਬਣਾਇਆ ਤੇ ਦਸਮ ਗ੍ਰੰਥ ਨੂੰ ਮੋਹਰੇ ਲਿਆਂਦਾ, ਸਿੱਖਾਂ ਦੇ ਗਲ 'ਚ ਦਸਮ ਗ੍ਰੰਥ ਨੂੰ ਪਾਇਆ। ਹਾਲਾਂਕਿ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਬਾਣੀ ਆਪਣੇ ਹੱਥੀਂ ਜਿਹੜੀ ਉਹਨਾਂ ਕੋਲ ਉਸ ਵੇਲੇ ਮੌਜੂਦ ਸੀ, ਦਮਦਮੀ ਬੀੜ ਵਿੱਚ ਆਪ ਉਹਨਾਂ ਨੇ ਚੜ੍ਹਾਈ। ਤੇ ਇਹ ਜਿਹੜੇ ਦਸਮ ਗ੍ਰੰਥ ਨੂੰ ਮੰਨਣ ਵਾਲੇ, ਉਹਨਾਂ ਨੂੰ ਯਕੀਨ ਨਹੀਂ ਆਉਂਦਾ, ਗੁਰੂ ਪਾਤਸ਼ਾਹ ਦੀ ਇਹ ਗੱਲ ਤੇ ਯਕੀਨ ਹੀ ਨਹੀਂ ਆਉਂਦਾ ਕਿ ਦਸਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਬਾਣੀ ਚੜ੍ਹਾਈ ਆ ਨੌਵੇਂ ਪਾਤਸ਼ਾਹ ਦੀ, ਦੁਬਾਰਾ ਗੁਰੂ ਗ੍ਰੰਥ ਸਾਹਿਬ ਨੂੰ ਲਿਖਾਇਆ ਗਿਆ, ਆਦਿ ਬੀੜ ਨੂੰ ਦੁਬਾਰਾ ਲਿਖਾਇਆ ਗਿਆ ਤੇ ਉਹਦਾ ਨਾਂ ਦਮਦਮੀ ਬੀੜ ਬਣਿਆ। ਤੇ ਵਿਸ਼ਵਾਸ ਨਹੀਂ ਆ ਰਿਹਾ ਦਸਮ ਗ੍ਰੰਥ ਜਿਹੜੇ ਮੰਨਣ ਵਾਲੇ ਉਹਨਾਂ ਨੂੰ ਵੀ ਦਸਵੇਂ ਪਾਤਸ਼ਾਹ ਨੇ ਬਾਣੀ ਸਾਰੀ ਦਰਜ ਕਰਾ ਦਿੱਤੀ ਆ। ਉਹ ਕਹਿੰਦੇ ਬਾਣੀ ਖਿਲਾਰ ਗਏ, ਆਪਣੀ ਖਿਲਾਰ ਗਏ, ਖਿੱਲਰ ਗਈ, ਇੱਧਰ ਸੁੱਟੀ, ਉੱਧਰ ਸੁੱਟੀ, ਲੋਕਾਂ ਨੇ ਇਕੱਠੀ ਕੀਤੀ। ਉਹ ਬਾਣੀ ਕੋਈ ਐਸੀ ਚੀਜ਼ ਜਿਹੜੀ ਖਿਲਾਰਨ ਵਾਲੀ ਹੈ? ਨਾ ਬਾਬਾ ਨਾਨਕ ਨੇ ਖਿਲਾਰੀ, ਬਾਬਾ ਨਾਨਕ ਨੇ ਬਾਣੀ ਇਕੱਠੀ ਕੀਤੀ ਹੈ। ਭਗਤਾਂ ਦੀ ਬਾਣੀ ਜਿਹੜੀ ਹੈ ਥਾਂ ਥਾਂ ਤੇ ਜਿੱਥੇ ਪਈ ਸੀ, ਉਹ ਲਿਆ ਕੇ ਆਪਣੇ ਕੋਲ ਰੱਖੀ ਹੈ, ਨਾ ਕਿ ਖਿਲਾਰੀ ਹੈ। ਨਾ ਆਪਣੀ ਬਾਣੀ ਖਿਲਾਰੀ ਹੈ ਤੇ ਨਾ ਉਹਨਾਂ ਨੇ ਭਗਤਾਂ ਦੀ ਬਾਣੀ ਖਿਲਾਰੀ ਹੈ। ਤੋ ਭਗਤਾਂ ਦੀ ਬਾਣੀ ਤਾਂ ਜਿੱਥੇ ਇੱਥੇ ਬੈਠੇ ਸਨ, ਉਹਨਾਂ ਦੇ ਡੇਰਿਆਂ ਤੋਂ, ਉਹਨਾਂ ਦੇ ਜਿਹੜੇ ਅਗਾਂਹ ਗੱਦੀਦਾਰ ਸਨ, ਉੱਥੋਂ ਉਹਨਾਂ ਨੂੰ ਪ੍ਰਾਪਤ ਹੋਈ ਤੇ ਉੱਥੋਂ ਉਹ ਲਿਖ ਕੇ ਲਿਆਏ ਆ। ਤੇ ਬਾਣੀ ਤਾਂ ਜਿਹੜੀ ਆ ਉਹ ਗੁਰੂ ਪਾਤਸ਼ਾਹ ਖਿਲਾਰਦੇ ਨਹੀਂ। ਤੇ ਦਸਵੇਂ ਪਾਤਸ਼ਾਹ ਨੇ ਆ ਕੇ ਬਾਣੀ ਖਿਲਾਰਤੀ ਤੇ ਬਾਅਦ 'ਚ ਲੋਕਾਂ ਨੇ ਇਕੱਠੀ ਕਰ, ਲੋਕਾਂ ਨੂੰ ਕੀ ਪਤਾ ਲੱਗ ਗਿਆ ਵੀ ਬਾਣੀ ਦਸਵੇਂ ਪਾਤਸ਼ਾਹ ਦੀ ਹੈ? ਕੋਈ ਬਾਣੀ ਖਿਲਾਰਨ ਵਾਲੀ ਚੀਜ਼ ਸੀ? ਜੇ ਬਾਣੀ ਉਹਨਾਂ ਦੀ ਹੁੰਦੀ, ਉਹਨਾਂ ਨੇ ਆਪ ਹੀ ਦਰਜ ਕਰ ਦੇਣੀ ਸੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ, ਕਿਉਂਕਿ ਜਿੱਥੇ ਬਾਕੀ ਗੁਰੂ ਪਾਤਸ਼ਾਹ ਦੀ ਬਾਣੀ ਆ, ਉੱਥੇ ਹੀ ਦਸਵੇਂ ਪਾਤਸ਼ਾਹ ਬਾਣੀ ਵੀ ਉੱਥੇ ਹੀ ਹੋਣੀ ਸੀ। ਤੋ ਲਿਖਣ ਢੰਗ, ਹਰ ਇੱਕ ਚੀਜ਼, ਕੁਛ ਵੀ ਹੈ, ਬਾਹਰ ਜੋ ਵੀ ਪਿਆ ਹੈ, ਭਾਵੇਂ ਨਾਨਕ ਦੇ ਨਾਂ ਥੱਲੇ ਲਿਖਿਆ ਆ, ਉਹ ਬਾਣੀ ਨਹੀਂ। ਉਹ ਗੁਰੂ ਗ੍ਰੰਥ ਸਾਹਿਬ ਦਸਵੇਂ ਪਾਤਸ਼ਾਹ ਤੋਂ ਪ੍ਰਵਾਨਿਤ ਹੀ ਨਹੀਂ, ਕਿਉਂ ਦਸਵੇਂ ਪਾਤਸ਼ਾਹ ਆਪਣੇ ਹੱਥੀਂ ਸਾਨੂੰ ਦਮਦਮੀ ਬੀੜ ਜਿਹੜੀ ਆ, ਉਹ ਬਣਾ ਕੇ ਦੇ ਗਏ ਆ। ਇਸ ਕਰਕੇ ਭਾਵੇਂ ਨਾਨਕ ਨਾਂ ਥੱਲੇ ਵੀ, ਪਾਤਸ਼ਾਹ ਦਸਵੀਂ ਥੱਲੇ ਵੀ ਜੋ ਮਰਜ਼ੀ ਲੋਕਾਂ ਨੇ ਲਿਖਿਆ ਆ, ਉਹ ਬਾਣੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਜੀ ਅਜਿਹੀ ਰਚਨਾ ਜਿਹੜੀ ਉਸ ਨੂੰ ਬਾਣੀ ਨਹੀਂ ਮੰਨਦੇ, ਰਿਜੈਕਟ ਕਰਦੇ ਹਨ, ਕਿਉਂਕਿ ਜਿਹੜੇ ਵਿਚਾਰ ਦਿੱਤੇ ਗਏ ਨੇ ਉੱਥੇ, ਉਹ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਦੇ ਉਲਟ ਹਨ। ਤੇ ਇਸ ਕਰਕੇ ਪਿਆਰਿਓ, ਸੋਚੋ, ਜਾਗਰੂਕ ਹੋਵੋ, ਆਪ ਜਾਗਰੂਕ ਹੋਵੋ ਤੇ ਬਾਕੀ ਸੱਜਣ ਜਿਹੜੇ ਆਪਣੇ ਉਹਨਾਂ ਨੂੰ ਵੀ ਪੜ੍ਹਾਵੋ ਇਹ ਰਚਨਾਵਾਂ, ਇਹਨਾਂ ਦੇ ਅਰਥ ਕਰਾਓ, ਦੱਸੋ ਵੀ ਇੱਥੇ ਆਪਾਂ ਜਿਹੜੀ ਗਲਤੀਆਂ ਕਰ ਰਹੇ ਹਾਂ, ਹੁਣ ਇਸ ਤੋਂ ਬਚੀਏ ਤੇ ਆਪਾਂ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜੀਏ। ਤੇ ਗੁਰੂ ਗ੍ਰੰਥ ਸਾਹਿਬ ਬਾਣੀ ਬਹੁਤ ਹੈ, ਜਿੰਨੀ ਮਰਜ਼ੀ ਪੜ੍ਹ ਲਓ ਪਿਆਰਿਓ। 13 ਪੰਨੇ ਪਹਿਲੇ ਤਾਂ ਨਿਤਨੇਮ ਬਣਾਇਆ, ਤੇ ਉਹਨਾਂ ਤੋਂ ਬਾਅਦ ਜੇ ਕਿਸੇ ਨੇ ਹੋਰ ਬਾਣੀ ਪੜ੍ਹਨੀ ਹੈ, ਬਾਣੀ ਸਾਰੀ ਪੜ੍ਹਨ ਵਾਸਤੇ ਹੀ ਹੈ, ਜਿੰਨੀ ਮਰਜ਼ੀ ਪੜ੍ਹੋ, ਸੁਖਮਨੀ ਸਾਹਿਬ ਪੜ੍ਹੋ, ਹੋਰ ਬਾਣੀ ਪੜ੍ਹੋ, ਜਿੰਨੀ ਮਰਜ਼ੀ ਪੜ੍ਹੋ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ, ਕਿਉਂਕਿ ਬਾਣੀ ਗੁਰੂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰੂ ਆ। ਇਸ ਤੋਂ ਬਾਅਦ ਕੋਈ ਵੀ ਰਚਨਾ ਕਿਸੇ ਨੇ ਲਿਖੀ ਹੋਈ ਹੈ, ਉਹਨੂੰ ਦਰਜਾ ਗੁਰੂ ਦਾ ਹੈ ਹੀ ਨਹੀਂ। ਤੇ ਉਹਨੂੰ ਦਰਜਾ ਗੁਰੂ ਦਾ ਸ਼੍ਰੋਮਣੀ ਕਮੇਟੀ ਨੇ ਦਵਾ ਕੇ ਗੁਟਕਿਆਂ 'ਚ ਲਿਖਾ ਦਿੱਤਾ, ਬਰਾਬਰ ਪ੍ਰਕਾਸ਼ ਕਰਾ ਦਿੱਤਾ। ਤੇ ਪਿਆਰੋ, ਇਹ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਹੈ। ਦਸਮ ਗ੍ਰੰਥ ਦਾ ਪ੍ਰਕਾਸ਼ ਕਿਤੇ ਸ਼੍ਰੋਮਣੀ ਕਮੇਟੀ ਨੇ ਵੀ ਦਸਮ ਗ੍ਰੰਥ ਦਾ ਇੱਕ ਵਾਰੀ ਅਖੰਡ ਪਾਠ ਕਰਾਇਆ ਸੀ, ਭਾਈ ਦਿਆਲ ਕੇ ਪਿੰਡ ਦਾ ਨਾਂ, ਤੇ ਉੱਥੇ ਇਹਨਾਂ ਨੇ ਵੀ ਇਹ ਕਾਰਾ ਕੀਤਾ ਸੀਗਾ। ਇਹ ਤੋਂ ਸਭ ਲੋਕਾਂ ਨੂੰ ਪਤਾ ਵੀ ਸ਼੍ਰੋਮਣੀ ਕਮੇਟੀ ਕੀ ਕਰ ਰਹੀ ਹੈ, ਤੇ ਇਹਦੇ ਪਿੱਛੇ ਕਿਹੜੀਆਂ ਤਾਕਤਾਂ ਆ ਜਿਹੜੀਆਂ ਇਸ ਨੂੰ ਆਪਣੀ ਮੁੱਠੀ ਵਿੱਚ ਲੈ ਕੇ ਆਪਣਾ ਕੰਮ ਜਿਹੜਾ ਉਹ ਸਾਰ ਰਹੀਆਂ ਹਨ। ਇਹਨੂੰ ਸਮਝਣ ਦੀ ਲੋੜ ਹੈ। ਆਓ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।